ਸਤਿ ਸ਼੍ਰੀ ਅਕਾਲ ਸਟੂਡੈਂਟਸ, ਮੈਂ ਹਰਜੀਤ ਕੌਰ ਤੁਹਾਡਾ Success Tree Teaching ਦੇ ਡਿਜੀਟਲ ਪਲੇਟਫਾਰਮ ਦੇ ਵਿੱਚ ਬਹੁਤ ਜ਼ਿਆਦਾ welcome ਕਰਦੀ ਹਾਂ। ਜੇ ਤੁਸੀਂ ਸਰਕਾਰੀ ਟੀਚਰ ਬਣਨਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾ ਪੜਾਅ ਆ ਟੈਟ ਨੂੰ ਕੁਆਲੀਫਾਈ ਕਰਨਾ। ਜੇ ਤੁਹਾਡਾ PSTET qualified ਹੈ ਤਾਂ ਤੁਸੀਂ ਅੱਗੇ ETT cadre ਜਾਂ ਮਾਸਟਰ ਕਾਡਰ ਦੀ ਭਰਤੀ ਲਈ ਐਲੀਜੀਬਲ ਹੋ ਜਾਂਦੇ ਹੋ। PSTET ਇੱਕ ਕੁਆਲੀਫਾਈਂਗ ਨੇਚਰ ਦਾ ਐਗਜ਼ਾਮ ਹੈ, ਜਿਹਦੇ ਵਿੱਚ ਜਸਟ ਤੁਸੀਂ 150 ਚੋਂ 90 ਨੰਬਰ ਲੈਣੇ ਨੇ। ਤਾਂ ਇਸ ਵੀਡੀਓ ਦੇ ਵਿੱਚ ਮੈਂ ਦੱਸਾਂਗੀ ਕੌਣ-ਕੌਣ ਫਾਰਮ ਭਰ ਸਕਦਾ ਹੈ, ਕੀ ਸਿਲੇਬਸ ਰਹਿਣ ਵਾਲਾ ਹੈ, ਕੀ ਐਗਜ਼ਾਮ ਪੈਟਰਨ ਰਹਿਣ ਵਾਲਾ ਹੈ। ਤਾਂ ਚਲੋ ਸੈਸ਼ਨ 'ਚ ਅੱਗੇ ਵਧਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਬੱਚਿਆਂ ਦੇ ਮਾਈਂਡ 'ਚ ਆਹ ਡਾਊਟ ਰਹਿੰਦਾ ਹੈ ਕਿ ਕੀ ਅਸੀਂ ਐਲੀਜੀਬਲ ਆ ਇਸ ਐਗਜ਼ਾਮ ਲਈ? ਤਾਂ ਐਲੀਜੀਬਿਲਿਟੀ ਲਈ ਜੇ ਤੁਸੀਂ ਇੰਡੀਆ ਦੇ ਰੈਜ਼ੀਡੈਂਟ ਹੋ, ਠੀਕ ਹੈ ਜੀ, ਇੰਡੀਆ 'ਚ ਰਹਿਣ ਵਾਲੇ ਹੋ, ਤਾਂ ਤੁਸੀਂ PSTET ਦਾ ਐਗਜ਼ਾਮ ਲਈ ਐਲੀਜੀਬਲ ਹੋ। ਕਾਫੀ ਸਟੂਡੈਂਟਸ ਦਾ ਇਹ ਡਾਊਟ ਹੁੰਦਾ, ਅਸੀਂ ਹਰਿਆਣਾ ਦੇ ਹਾਂ, ਠੀਕ ਹੈ ਜੀ, ਅਸੀਂ ਰਾਜਸਥਾਨ ਦੇ ਹਾਂ, ਸਾਡੇ ਕੋਲ 10ਵੀਂ 'ਚ ਪੰਜਾਬੀ ਨਹੀਂ ਹੈਗੀ, ਕੀ ਅਸੀਂ PSTET ਦੇ ਸਕਦੇ ਹਾਂ? ਹਾਂਜੀ ਰਾਜੇ, ਬਿਲਕੁਲ ਦੇ ਸਕਦੇ ਹੋ। ਠੀਕ ਹੈ ਜੀ, 10ਵੀਂ 'ਚ ਪੰਜਾਬੀ ਹੋਏ ਜਾਂ ਨਾ ਹੋਏ, ਤੁਸੀਂ ਐਲੀਜੀਬਲ ਹੋ PSTET ਲਈ। ਠੀਕ ਹੈ ਜੀ, ਹੁਣ ਆਪਾਂ ਚੈੱਕ ਕਰ ਲੈਂਦੇ ਆ ਕਿ ਆਪਣਾ ਨੈਕਸਟ ਕੀ ਆ। ਹਾਂਜੀ, ਜੇ ਤੁਸੀਂ ETT ਦੇ ਟੀਚਰ ਬਣਨਾ ਚਾਹੁੰਦੇ ਹੋ, ਉਹਨੂੰ ਕਹਿੰਦੇ ਆ ਐਲੀਮੈਂਟਰੀ ਟੀਚਰ। ਠੀਕ ਹੈ ਜੀ, ਜੇ ਤੁਸੀਂ 1 ਤੋਂ ਲੈ ਕੇ 5ਵੀਂ ਤੱਕ ਦੇ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੇ ਹੋ ਤਾਂ ਤੁਸੀਂ ਪੇਪਰ 1 ਦੇਣਾ ਹੈ। ਜੇ ਤੁਸੀਂ 6ਵੀਂ ਤੋਂ 8ਵੀਂ ਦੇ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੇ ਹੋ ਤਾਂ ਤੁਸੀਂ ਪੇਪਰ 2 ਦੇਣਾ ਹੈ। ਹੁਣ ਪੇਪਰ 1 ਵਿੱਚ ਕੀ ਐਲੀਜੀਬਿਲਿਟੀ ਕ੍ਰਾਈਟੇਰੀਆ ਹੈ? ਤੁਹਾਡੇ 12ਵੀਂ ਦੇ ਵਿੱਚ ਐਟਲੀਸਟ 50% ਮਾਰਕਸ ਆਣੇ ਚਾਹੀਦੇ ਆ ਤੇ ਨਾਲ ਤੁਸੀਂ 2 ਇਅਰ ਦਾ ਡਿਪਲੋਮਾ, ਠੀਕ ਹੈ ਜੀ, ETT ਕਹਿ ਲੈਂਦੇ ਆ, ਕਈ ਜਗ੍ਹਾ ਤੇ DLED ਕਿਹਾ ਜਾਂਦਾ ਇਹਨੂੰ, ਤੁਸੀਂ ਇਹ ਕੀਤੀ ਹੋਣੀ ਚਾਹੀਦੀ ਹੈ, ਪਾਸਿੰਗ ਔਰ ਅਪੀਅਰਿੰਗ। ਠੀਕ ਹੈ ਜੀ, ਜੇ ਤੁਸੀਂ ਅਪੀਅਰਿੰਗ ਵੀ ਹੋ ਤਾਂ ਵੀ ਤੁਸੀਂ ਇਹ ਫਾਰਮ ਭਰ ਸਕਦੇ ਹੋ। ਐਦਾਂ ਹੀ ਜੇ ਆਪਾਂ ਪੇਪਰ 2 ਦੀ ਗੱਲ ਕਰੀਏ, 6ਵੀਂ ਤੋਂ 8ਵੀਂ ਦੇ ਬੱਚਿਆਂ ਨੂੰ ਪੜ੍ਹਾਉਣ ਲਈ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਐਟਲੀਸਟ 50% ਮਾਰਕਸ ਦੇ ਨਾਲ, ਪਾਸਿੰਗ ਔਰ ਅਪੀਅਰਿੰਗ। ਠੀਕ ਹੈ ਜੀ, BEd ਦੇ ਵਿੱਚ ਤੁਸੀਂ ਪਾਸ ਕਰ ਚੁੱਕੇ ਹੋ ਜਾਂ ਅਪੀਅਰਿੰਗ ਹੋ BEd ਦੇ ਵਿੱਚ, ਤਾਂ ਤੁਸੀਂ ਐਲੀਜੀਬਲ ਹੋ PSTET ਲਈ। ਹੁਣ ਆਪਾਂ ਜੇ ਗੱਲ ਕਰੀਏ ਉਮਰ ਸੀਮਾ, ਠੀਕ ਹੈ ਜੀ, ਉਮਰ ਸੀਮਾ ਦੀ ਗੱਲ ਕਰੀਏ ਤਾਂ ਕੋਈ ਵੀ ਉਮਰ ਸੀਮਾ ਨਹੀਂ ਹੈ। ਠੀਕ ਹੈ ਜੀ, ਤੁਸੀਂ 40 ਦੇ ਹੋ, ਤੁਸੀਂ 45 ਦੇ ਹੋ, ਤੁਸੀਂ 50 ਦੇ ਹੋ, ਤੁਸੀਂ PSTET ਦਾ ਪੇਪਰ ਦੇ ਸਕਦੇ ਹੋ। ਠੀਕ ਹੈ ਜੀ, ਹੁਣ ਆਪਾਂ ਨੈਕਸਟ ਇਨਫੋਰਮੇਸ਼ਨ ਤੇ ਜਾਂਦੇ ਹਾਂ। ਨੈਕਸਟ ਇਨਫੋਰਮੇਸ਼ਨ ਆਪਣੀ ਆ, ਪੇਪਰ ਦੇ ਵਿੱਚ ਨੋ ਨੈਗੇਟਿਵ ਮਾਰਕਿੰਗ, ਕੋਈ ਵੀ ਨੈਗੇਟਿਵ ਮਾਰਕਿੰਗ ਨਹੀਂ ਹੈ। ਤੇ ਪੇਪਰ ਹੋਣਾ ਕਿਵੇਂ ਹੈ? ਆਫਲਾਈਨ ਮੋਡ 'ਚ। ਠੀਕ ਹੈ ਜੀ, ਪੇਪਰ ਹੋਣਾ ਕਿਵੇਂ ਹੈ? Offline mode. Multiple choice questions ਰਹਿਣਗੇ, ਮਲਟੀਪਲ ਚੋਇਸ ਕੁਐਸਚਨਸ। ਤੇ ਪੇਪਰ ਦਾ ਟਾਈਮ ਕੀ ਰਹੂਗਾ? 2 ਘੰਟੇ 30 ਮਿੰਟ, 2 ਘੰਟੇ 30 ਮਿੰਟ। ਮਤਲਬ ਨੋ ਨੈਗੇਟਿਵ ਮਾਰਕਿੰਗ ਮਤਲਬ ਤੁਸੀਂ 150 ਦੇ 150 ਸਵਾਲ ਕਰ ਸਕਦੇ ਹੋ। ਹਾਂਜੀ, ਕੁਐਸਚਨਸ ਰਹਿਣਗੇ 150 ਤੇ ਪਾਸਿੰਗ ਮਾਰਕਸ ਜੇ ਤੁਸੀਂ ਜਨਰਲ ਕੈਟਾਗਰੀ ਦੇ ਹੋ ਤਾਂ 90, ਜੇ ਤੁਹਾਡਾ ਕੋਟਾ ਆ ਤਾਂ 82 ਮਾਰਕਸ ਤੁਹਾਨੂੰ ਰਿਕੁਆਇਰਡ ਨੇ। ਤੇ ਇਹਦੀ ਵੈਲਿਡਿਟੀ ਲਾਈਫ ਟਾਈਮ, ਹੁਣ ਜਿਹੜੀ ਲਾਈਫ ਟਾਈਮ ਵੈਲਿਡਿਟੀ ਹੋ ਚੁੱਕੀ ਹੈ, ਪਹਿਲਾਂ ਕੀ ਹੁੰਦਾ ਸੀਗਾ, 4 ਸਾਲ 5 ਸਾਲ ਹੁੰਦੀ ਸੀ ਬਹੁਤ ਪਹਿਲਾਂ, ਹੁਣ ਇਹ ਲਾਈਫ ਟਾਈਮ ਲਈ ਵੈਲਿਡ ਹੈ। ਤੁਸੀਂ ਇੱਕ ਵਾਰੀ ਕੁਆਲੀਫਾਈ ਕਰਕੇ ਰੱਖਣਾ ਹੈ, ਜਦੋਂ ETT cadre ਜਾਂ ਮਾਸਟਰ ਕਾਡਰ ਆਏਗਾ, ਤੁਸੀਂ ਆਪਣਾ ਸਰਟੀਫਿਕੇਟ ਦਿਖਾ ਕੇ ਫਾਰਮ ਭਰ ਸਕਦੇ ਹੋ। ਹੁਣ ਜੇ ਆਪਾਂ ਐਗਜ਼ਾਮ ਪੈਟਰਨ ਦੀ ਗੱਲ ਕਰੀਏ, ਪੇਪਰ 1, ਠੀਕ ਹੈ ਜੀ, ਪੇਪਰ 1 ਯਾਨੀ ਕਿ ETT ਵਾਲਿਆਂ ਵਾਸਤੇ 30 ਨੰਬਰ ਦੀ ਆਣੀ ਹੈ CDP, ਠੀਕ ਹੈ ਜੀ, 30 ਮਾਰਕਸ CDP ਆਣੀ ਹੈ।
ਹਾਂਜੀ, ਇਦਾਂ ਹੀ ਜੇ ਆਪਾਂ ਗੱਲ ਕਰੀਏ, ਆਪਣਾ 30 ਮਾਰਕਸ ਦਾ EVS ਆਣਾ, EVS 30 questions, 30 marks. Math ਆਣਾ 30 ਨੰਬਰਾਂ ਦਾ। ਇਦਾਂ ਹੀ ਲੈਂਗੁਏਜ 1, ਲੈਂਗੁਏਜ 2, ਜ਼ਿਆਦਾਤਰ ਬੱਚੇ ਇਹਨੂੰ ਇੰਗਲਿਸ਼ ਤੇ ਪੰਜਾਬੀ ਚੂਜ਼ ਕਰਦੇ ਆ ਕਿਉਂਕਿ ਪੰਜਾਬ ਦੇ ਰਹਿਣ ਵਾਲੇ ਨੇ, ਇੰਗਲਿਸ਼ ਤੇ ਪੰਜਾਬੀ, ਠੀਕ ਹੈ ਜੀ। ਪੰਜਾਬੀ ਪਹਿਲੀ ਲੈਂਗੁਏਜ ਜਾਂ ਇੰਗਲਿਸ਼ ਸੈਕਿੰਡ ਲੈਂਗੁਏਜ ਜਾਂ ਇੰਗਲਿਸ਼ ਪਹਿਲੀ ਲੈਂਗੁਏਜ, ਪੰਜਾਬੀ ਸੈਕਿੰਡ ਲੈਂਗੁਏਜ। ਤਾਂ ਆਪਣੇ ਕੋਲ ਆ ਗਏ ਰਾਜੇ 150 ਸਵਾਲ ਤੇ 150 ਮਾਰਕਸ। ਇਦਾਂ ਹੀ ਜੇ ਆਪਾਂ ਪੇਪਰ 2 ਦੀ ਗੱਲ ਕਰੀਏ ਤਾਂ ਪੇਪਰ 2 ਦੇ ਵਿੱਚ ਆਪਣੇ ਕੋਲ ਕੀ ਆ ਜਾਊਗਾ? CDP 30, ਠੀਕ ਹੈ ਜੀ। ਆਪਣੇ ਕੋਲ ਲੈਂਗੁਏਜ ਪੇਪਰ 1, ਪੇਪਰ 2, ਉਹੀ ਲੈਂਗੁਏਜ 1, ਲੈਂਗੁਏਜ 2, ਇੰਗਲਿਸ਼ ਪੰਜਾਬੀ 30 30 ਨੰਬਰ। ਹੁਣ ਆਪਣੇ ਕੋਲ ਕੰਬੀਨੇਸ਼ਨ ਜੋ ਤੁਸੀਂ ਬੀਐਡ ਚ ਲਿੱਤਾ, ਠੀਕ ਹੈ ਜੀ। ਕਾਫੀ ਬੱਚਿਆਂ ਨੇ SST ਦਾ ਕੰਬੀਨੇਸ਼ਨ ਲਿੱਤਾ ਹੁੰਦਾ, ਕਈਆਂ ਨੇ ਸਾਇੰਸ ਦਾ ਲਿੱਤਾ ਹੁੰਦਾ, ਠੀਕ ਹੈ ਜੀ। ਆਪਣੇ ਆ 90 ਸਵਾਲ ਤਾਂ ਪੱਕੇ ਨੇ, ਠੀਕ ਹੈ ਜੀ। 30 30 90, ਆ 90 ਸਵਾਲ ਤਾਂ ਆਪਣੇ ਪੱਕੇ ਨੇ, ਪੰਜਾਬੀ, ਇੰਗਲਿਸ਼ ਤੇ CDP। ਜਿਨ੍ਹਾਂ ਨੇ SST ਦਾ ਕੰਬੀਨੇਸ਼ਨ ਲਿੱਤਾ, ਉਹਨਾਂ ਨੂੰ 60 ਸਵਾਲ SST ਦੇ ਆ ਜਾਣਗੇ, 90 ਪਲੱਸ 60 150। ਤੇ ਜਿਨ੍ਹਾਂ ਨੇ ਮੈਥ ਸਾਇੰਸ ਦਾ ਕੰਬੀਨੇਸ਼ਨ ਲਿੱਤਾ, ਉਹਨਾਂ ਨੂੰ ਮੈਥ ਸਾਇੰਸ ਦੇ 60 ਸਵਾਲ ਆ ਜਾਣਗੇ, ਠੀਕ ਹੈ ਜੀ। ਜੋ ਤੁਹਾਡਾ ਬੀਐਡ ਚ ਕੰਬੀਨੇਸ਼ਨ ਆ, ਉਹ ਤੁਸੀਂ ਇੱਥੇ ਚੂਜ਼ ਕਰਨਾ ਕਿਉਂਕਿ ਤੁਸੀਂ ਬੀਐਡ ਚ ਪੜਿਆ ਹੋਇਆ। ਤਾਂ ਆ ਹੋ ਗਿਆ ਆਪਣਾ ਐਗਜ਼ਾਮ ਪੈਟਰਨ, ਮਾਰਕਸ ਵੀ ਪਤਾ ਲੱਗ ਗਏ ਤੁਹਾਨੂੰ। ਹੁਣ ਆਪਾਂ ਜਾਣ ਲੈਂਦੇ ਹਾਂ ਸਿਲੇਬਸ ਕੀ ਆ, ਕਿਉਂਕਿ ਸਿਲੇਬਸ ਬਹੁਤ ਜ਼ਿਆਦਾ ਵਾਸਟ ਹੈ। ਆਪਾਂ ਇਹ ਨਹੀਂ ਕਹਿ ਸਕਦੇ ਕਿ 1-2 ਮਹੀਨੇ 'ਚ ਆਪਣਾ ਪੇਪਰ ਕ੍ਰੈਕ ਹੋ ਜਾਊਗਾ, ਤਾਂ ਆਪਾਂ ਨੂੰ ਘੱਟੋ ਘੱਟ 3-4 ਮਹੀਨੇ ਪੜ੍ਹਨਾ ਪਊਗਾ, ਠੀਕ ਹੈ ਜੀ। 90 ਨੰਬਰ ਲੈਣ ਲਈ ਵੀ 3-4 ਮਹੀਨੇ ਦੀ ਸਟੱਡੀ ਜ਼ਰੂਰੀ ਹੈ। ਆ ਸਿਲੇਬਸ ਚੈੱਕ ਕਰ ਲਓ। ਜੇ ਆਪਾਂ ਲੈਂਗੁਏਜ 1 ਜਾਂ ਲੈਂਗੁਏਜ 2 ਦੀ ਗੱਲ ਕਰੀਏ, ਇੰਗਲਿਸ਼ ਜਾਂ ਪੰਜਾਬੀ ਦੀ, ਆਪਾਂ ਨੂੰ ਅਨਸੀਨ ਪੈਸੇਜ ਆਣੇ ਆ, ਪੈਡਾਗੋਜੀ ਆਣੀ ਹੈ, ਠੀਕ ਹੈ ਜੀ, ਲਰਨਿੰਗ ਐਂਡ ਐਕੁਜੀਸ਼ਨ ਆਣੇ ਆ। ਜਿਵੇਂ 30 ਸਵਾਲ ਆਪਣੇ ਅੰਗਰੇਜ਼ੀ ਦੇ ਨੇ ਤਾਂ 20 ਸਵਾਲ ਅੰਗਰੇਜ਼ੀ ਹੋਏਗੀ, 10 ਅੰਗਰੇਜ਼ੀ ਦੀ ਪੈਡਾਗੋਜੀ ਹੋਏਗੀ, ਠੀਕ ਹੈ ਜੀ। 10 ਅੰਗਰੇਜ਼ੀ ਦੀ pedagogy, challenges of teaching language, ਕਿ ਤੁਸੀਂ ਕਿੱਦਾਂ ਟੀਚ ਕਰੋਗੇ। ਜਿਵੇਂ ਤੁਹਾਨੂੰ ਬੀਐਡ ਦੇ ਵਿੱਚ ਤੁਹਾਡੇ ਟ੍ਰੇਨਿੰਗਸ ਲੱਗਦੀਆਂ ਹੁੰਦੀਆਂ ਸੀ, ਤੁਹਾਨੂੰ ਪਤਾ ਹੋਗਾ ਸਰਕਾਰੀ ਸਕੂਲ 'ਚ ਤੁਸੀਂ ਪੜ੍ਹਾਉਣ ਜਾਂਦੇ ਹੋ, ਉੱਦਾਂ ਹੀ ਕਿੱਦਾਂ ਟੀਚ ਕਰਨਾ ਬੱਚਿਆਂ ਨੂੰ ਆ ਸਿਖਾਇਆ ਜਾਣਾ, ਠੀਕ ਹੈ ਜੀ। ਆਪਾਂ ਪੰਜਾਬੀ ਦੀ ਜੇ ਗੱਲ ਕਰੀਏ ਤਾਂ ਪੈਡਾਗੋਜੀ ਦੇ ਆਪਣੇ ਦੇਖੋ ਕਿੰਨੇ ਸਾਰੇ ਟੌਪਿਕਸ ਨੇ, ਅਨਸੀਨ ਪੈਸੇਜੇਸ, ਦੋ ਪੈਸੇਜੇਸ ਹੋਣਗੇ, ਗ੍ਰਾਮਰ ਹੋਏਗੀ, ਤਾਂ 10 ਆਪਣੇ ਸਵਾਲ, 10 ਤੋਂ 15 ਸਵਾਲ ਪੈਡਾਗੋਜੀ ਦੇ ਹੋਣਗੇ। ਇਦਾਂ ਹੀ ਆਪਾਂ ਅਗਲੇ ਸਬਜੈਕਟ ਦੇ ਵੱਲ ਚੱਲਦੇ ਹਾਂ। ਅਗਲਾ ਸਬਜੈਕਟ ਹੈ ਆਪਣਾ CDP, ਠੀਕ ਹੈ ਜੀ, ਚਾਈਲਡ ਡਿਵੈਲਪਮੈਂਟ ਪੈਡਾਗੋਜੀ, 30 ਸਵਾਲ ਦੋਨੋਂ ਪੇਪਰਾਂ 'ਚ ਆਣੀ ਹੈ, ਠੀਕ ਹੈ ਜੀ। Principles of development of children, influence of heredity environment, ਕਿ ਬੱਚਿਆਂ ਨੂੰ ਕਿੱਦਾਂ ਟੀਚ ਕਰਨਾ ਹੈ, ਬੱਚਿਆਂ ਨੂੰ ਕਿਹੜੇ ਮਾਹੌਲ 'ਚ ਰਹਿਣਾ ਹੁੰਦਾ ਹੈ, ਸੋਸ਼ਲਾਈਜੇਸ਼ਨ ਪ੍ਰੋਸੈਸ, ਥਿਉਰੀਜ਼ ਆ ਗਈ, ਪਾਇਗਟ, ਕੋਲਬਰਗ, ਠੀਕ ਹੈ ਜੀ, ਵਿਗੋਤਸਕੀ, ਆ ਸਾਰੀ ਥਿਉਰੀਜ਼ ਆ ਗਈ। ਤਾਂ ਆ ਸਾਰਾ ਸਿਲੇਬਸ ਹੈ, ਇਹ ਸਾਰਾ ਕੁਝ ਕਰਨਾ ਹੈ। ਜਿਵੇਂ ਮੈਥ ਦੀ ਆਪਾਂ ਗੱਲ ਕਰੀਏ, ਜਿਓਮੈਟਰੀ, ਸ਼ੇਪ, ਸੋਲਿਡਸ, ਨੰਬਰਸ, ਆ ਬਹੁਤ ਸਾਰਾ ਸਿਲੇਬਸ ਵਾਸਟ ਆ। ਮੈਥ ਦੀ ਗੱਲ ਕਰੀਏ, ਇਦਾਂ ਹੀ EVS ਦੀ ਗੱਲ ਕਰੀਏ, ਫੈਮਿਲੀ ਐਂਡ ਫਰੈਂਡਸ, ਫੂਡ, ਠੀਕ ਹੈ ਜੀ, ਬਹੁਤ ਜ਼ਿਆਦਾ ਸਿਲੇਬਸ ਆ। ਹੁਣ ਜੇ ਮੈਂ ਸਾਇੰਸ ਦੀ ਗੱਲ ਕਰਾਂ ਪੇਪਰ 2 ਦੀ, ਆ ਦੇਖੋ ਕਿੰਨੀਆਂ ਹੀ ਚੈਪਟਰਸ ਨੇ, sound, light, electricity, metals, non metals, ਠੀਕ ਹੈ ਜੀ। ਇਦਾਂ ਹੀ ਜੇ ਆਪਾਂ SST ਦੀ ਗੱਲ ਕਰੀਏ ਤਾਂ ਹਿਸਟਰੀ, ਜੀਓਗ੍ਰਾਫੀ, ਹਿਸਟਰੀ ਆਣੀ ਹੈ, ਜੀਓਗ੍ਰਾਫੀ ਆਣੀ ਹੈ, ਪੋਲੀਟੀਕਲ ਸਾਇੰਸ, ਸਿਵਿਕਸ ਆਣੀ ਹੈ, ਪੈਡਾਗੋਜੀਕਲ ਇਸ਼ੂਜ਼ ਆਣੇ ਹੈ, ਠੀਕ ਹੈ ਜੀ। 60 ਵਿੱਚ ਜੇ ਆਪਾਂ ਗੱਲ ਕਰੀਏ, 35 ਤੋਂ 40 ਸਵਾਲ ਆਪਣੇ SST ਦੇ ਹੋਣਗੇ ਤੇ 20 ਸਵਾਲ ਸਾਡੀ SST ਦੀ ਪੈਡਾਗੋਜੀ ਦੇ ਹੋਣਗੇ, ਠੀਕ ਹੈ ਜੀ। ਤਾਂ ਸਿਲੇਬਸ ਬਹੁਤ ਜ਼ਿਆਦਾ ਵਾਸਟ ਹੈ। ਹਿਸਟਰੀ ਦਾ ਚੈੱਕ ਕਰ ਲਓ, ਹਿਸਟਰੀ ਦਾ ਪ੍ਰੋਪਰ ਇੰਨਾ ਸਾਰਾ ਸਿਲੇਬਸ ਦਿੱਤਾ ਹੋਇਆ ਹੈ, the earliest societies, the first farmers and heritage, the first cities। ਤੇ ਇੱਕ ਚੀਜ਼ ਹੋਰ ਤੁਸੀਂ ਜਾਣ ਕੇ ਹੈਰਾਨ ਹੋਵੋਗੇ, ਸੀਟੈਟ ਤੇ PSTET ਦਾ ਸਿਲੇਬਸ ਬਿਲਕੁਲ ਸੇਮ ਆ, ਠੀਕ ਹੈ ਜੀ, ਬਿਲਕੁਲ ਸਿਲੇਬਸ ਸੇਮ ਆ, ਠੀਕ ਹੈ ਜੀ। ਪਰ ਤੁਸੀਂ ਕੀ ਕਰਨਾ ਹੁੰਦਾ, PSTET ਦੇ PYQs ਦੇਖ ਕੇ ਜਾਣੇ ਹੁੰਦੇ ਆ, ਇਦਾਂ ਹੀ ਸੀਟੈਟ ਦੇ ਵੀ PYQs ਦੇਖ ਕੇ ਜਾਣੇ ਹੁੰਦੇ ਆ। ਅੱਜ ਜੀਓਗ੍ਰਾਫੀ ਦਾ ਸਿਲੇਬਸ ਆ ਗਿਆ, planet, globe, environment, air, water, human, ਠੀਕ ਹੈ ਜੀ। ਐਦਾਂ ਹੀ ਸੋਸ਼ਲ ਐਂਡ ਪੋਲੀਟੀਕਲ ਸਾਇੰਸ ਦਾ, ਜੇ ਸਿਵਿਕਸ ਕਹਤੀ ਮੈਂ, diversity, government, local government, making a living democracy, ਆ ਸਾਰਾ ਆ ਗਿਆ। ਪੈਡਾਗੋਜੀ ਦੇ 20 ਸਵਾਲ ਹੋਰ ਆ ਗਏ SST ਦੇ। 60 ਚੋਂ 40 ਸਵਾਲ ਤੁਹਾਡੇ GS ਦੇ ਹੋਣਗੇ ਤੇ 20 ਸਵਾਲ ਤੁਹਾਡੇ ਹੋਣਗੇ ਪੈਡਾਗੋਜੀ ਦੇ। ਐਦਾਂ ਹੀ ਜਿਨ੍ਹਾਂ ਨੇ ਮੈਥ ਸਾਇੰਸ ਦਾ ਕੰਬੀਨੇਸ਼ਨ ਚੂਜ਼ ਕੀਤਾ ਹੋਏਗਾ, 40 ਸਵਾਲ ਮੈਥ ਸਾਇੰਸ ਦੇ ਹੋਣਗੇ ਤੇ 20 ਸਵਾਲ ਹੋਣਗੇ ਮੈਥ ਤੇ ਸਾਇੰਸ ਦੇ ਪੈਡਾਗੋਜੀ ਦੇ। ਤਾਂ Success Tree Teaching ਦੇ ਚੈਨਲ ਦੇ ਵਿੱਚ ਤੁਹਾਨੂੰ ਇਸ ਦੋਨੋਂ ਪੇਪਰਾਂ ਦੀ ਤਿਆਰੀ ਕਰਾਈ ਜਾਊਗੀ, ਸੀਟੈਟ ਦੀ ਵੀ ਤੇ PSTET ਦੀ ਵੀ। ਤੇ ਚੈਨਲ ਦੇ ਨਾਲ ਜੁੜੋ। ਧੰਨਵਾਦ।